ਡੇਰਾ ਬਬਨਾਨਕ ਥਾਣੇ ਚਰਮਾਰਤੇ ਲਿਆਨਤੇ ਮਲਚਮ ਦੇ ਰਿਕਵਰੀ ਦੌਰਾਨ ਪਰਿਵਾਰ ਅਤੇ ਵਕੀਲ ਨੇ ਫੀਕ ਐਂਕਾਊਂਟਰ ਲਗਾਉਣ ਤੇ ਪੁਲਿਸ ਉੱਪਰ ਲਗਾਏ ਦੋਸ਼ ਉਸ ਮੁਤਾਬਕ ਰਿਕਵਰੀ ਦੌਰਾਨ ਮਲਚਮ ਨੇ ਗੱਡੀ ਵਿੱਚੋਂ ਛਾਲ ਮਾਰ ਕੇ ਕੀਤੀ ਸੀ ਪਜਟ ਦੀ ਕੋਸ਼ਿਸ਼ ਜਿਸ ਤੇ ਛੱਟੇ ਹੋਜੋ ਮਲਚਮ ਹੋਇਆ ਜ਼ਖਮੀ ਪੁਲਿਸ ਨੇ ਕੀਤਾ ਦਾਅਵਾ ਥਾਣਾ ਡੇਰਾ ਬਬਨਾਨਕ ਦੀਨਉ ਦੇ ਪਿੰਡ ਪੱਡਾ ਤੇ ਰਹਿਣ ਵਾਲੇ ਸੁਖਰਾਜ ਸਿੰਘ ਉਰਫ ਕਾਕਾ ਨੂੰ ਡੇਰਾ ਬਬਨਾਨਕ ਪੁਲਿਸ ਕਿਸੇ ਲੋੜੀ ਤੇ ਕੇਸ ਵਿੱਚ ਬਿਹਾਰ ਤੇ ਸ਼੍ਰੀਪਟਨਾ ਸਾਹਿਬ ਤੋਂ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਡੇਰਾ ਬਬਨਾਨਕ ਪੁਸ਼ਕਿਸ਼ ਲਈ ਲਿਾਈ ਸੀ ਅਤੇ ਪੁਸ਼ਕਿ ਇਸ ਤਰ੍ਹਾਂ ਸੁਖਰਾ ਸਿੰਘ ਉਰਫ ਕਾਕਾ ਨੇ ਪਿਸਤੌਲ ਹੰਟੀ ਗੱਲ ਕਬੂਲੀ ਸੀ ਅਤੇ ਜਦ ਤੱਕ ਪੁਲਿਸ ਮੁਲਾਜ਼ਮ ਨੂੰ ਪਿਸਤੌਲ ਰਿਕਵਰੀ ਵਾਸਤੇ ਲੈ ਕੇ ਢੇਰ ਬੱਬਾ ਨਾਨਕ ਨਿੱਜੀ ਪਿੰਡ ਰਤਾ ਦੀ ਨਹਿਰ ਤੇ ਜਾ ਰਿਹਾ ਸੀ ਤਾਂ ਪੁਲਿਸ ਪੁਤਾਪਕ ਸੁਖਰਾ ਸਿੰਘ ਉਰਫ ਕਾਕਾ ਨੇ ਪੁਲਸ ਦੀ ਜਲਦੀ ਗੱਡੀ ਵਿੱਚ ਛਾਲ ਮਾਰ ਕੇ ਪਿੱਛਣ ਦੀ ਕੋਸ਼ਿਸ਼ ਕੀਤੀ ਜਿਸ ਤੇ ਕਾਰਨ ਸੁਖਰਾ ਸਿੰਘ ਕਾਕਾ ਗੰਭੀਰ ਜ਼ਖਮੀ ਹੋ ਗਿਆ ਜਿਸ ਤੋਂ ਬਾਅਦ ਮੁਲਾਜ਼ਮ ਨੂੰ ਇਲਾਜ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਇਲਾਜ ਕਰਨ ਵਾਲੇ ਡਾਕਟਰਾਂ ਨੇ ਦੱਸਿਆ ਕਿ ਉਨ੍ਹਾਂ ਕੋਲ ਸੁਖਰਾ ਸਿੰਘ ਨੂੰ ਪੁਲਸ ਜ਼ਖਮੀ ਹਾਲਤ ਵਿੱਚ ਲੈ ਕੇ ਆਈ ਹੈ ਜ ਦੀ ਲੱਤ ਵਿੱਚ ਛੱਟ ਲੱਗੀ ਹੈ ਤੇ ਉਹ ਜਿਹੜੇ ਇਲਾਜ ਹੈ ਸੁਖਰਾਜ ਸਿੰਘ ਕਾਕਾ ਦੇ ਪਰਿਵਾਰ ਅਤੇ ਵਕੀਲ ਵੱਲੋਂ ਪੁਲਿਸ ਤੇ ਗੰਭੀਰ ਇਲਜ਼ਾਮ ਲਾਉਂਦਿਆ ਗਿਆ ਕਿ ਪੁਲਿਸ ਨੇ ਪਿੰਡ ਵਿੱਚ ਹੋਏ ਝਗੜੇ ਵਿੱਚ ਲੁਣੀ ਨੇ ਸੁਖਰਾਜ ਸਿੰਘ ਨੂੰ ਰਿਮਾਰਕ ਤੇ ਲਿਆਂਦਾ ਸੀ ਜਿਸ ਤੋਂ ਬਾਅਦ ਪੁਲਿਸ ਆਪਣੇ ਕੋਲੋਂ ਸਟੋਰੀ ਘੜ ਕੇ ਸੁਖਰਾਜ ਸਿੰਘ ਤਾਫੀਕ ਐਨਕਾਊਂਟਰ ਕਰ ਰਹੀ ਸੀ ਅਸੀਂ ਫੇਕ ਐਨਕਾਊਂਟਰ ਦੇ ਖਿਲਾਫ ਹਾਈ ਕੋਰਟ ਵਿੱਚ ਚੇਚਾਵਾਂਗੇ ਜਿਦੋਂ ਜੋ ਹੈ ਸੁਖਰਾਜ ਸਿੰਘ ਔਰ ਕਾਕਾ ਤੇ ਪਹਿਲਾਂ ਵੀ ਅਦੀ ਤਰ੍ਹਾਂ ਦੇ ਕਰੀਬ ਮੁਕਦਮੇ ਦਰਜ ਹਨ ਜਿਸ ਦੀ ਸੁਣਵਾਈ ਮਾਨਯੋਗ ਅਦਾਲਤ ਵਿੱਚ ਚੱਲ ਰਹੀ ਹੈ ਕੀ ਲੱਗਦਾ ਸੁਖਰਾਤ ਕਰ ਕਰ ਬੇਟਾ ਮੇਰਾ ਤੇ ਕੀ ਹਾਰੀ ਕਰਨੀ ਦੀਪੂ ਦੀ ਕਣਕ ਤੋਂ ਲੜਾਈ ਹੋਈ ਸੀ ਹਾਂਜੀ ਫਿਰ ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਐ ਇਦਾਂ ਪਟਨਾ ਸਾਹਿਬ ਜਾ ਕੇ ਕਿਤੇ ਬੜਾ ਸੋਨਾ ਇਹਨਾਂ ਨੇ ਪੇਸ਼ ਕਰਾਇਆ ਕੋਈ ਗੱਲ ਬਾਤ ਨਹੀਂ ਕੋਰਚੀ ਵੀ ਕਰਾਇਆ ਇਹਨਾਂ ਨੇ ਫਿਰ ਇਹ ਸ਼ਮਮਦਾਰਿਆ ਹਰੀ ਵੀ ਆਉਂਦਾ ਰਿਹਾ ਤੇ ਦੋ ਟਾਈਮ ਆਉਂਦੇ ਰਹੇ ਨੇ ਇਹਨਾਂ ਇਹ ਕੰਮ ਕਰਾਇਆ ਇੱਕ ਦੀਪੂ ਵਾਲੀ ਇਹ ਦੋ ਮੁੰਡੇ ਕੁਲਪਿੰਦਰ ਸਿੰਘ ਤੇ ਇੱਕ ਦਾ ਨਾਮ ਹਰੀ ਗੋਗੀ ਆ ਦੀ ਗੋਲੀ ਦਾ ਨਾਰਾ ਲਾਪ੍ਰੀਤ ਸਿੰਘ ਲਾਪ੍ਰੀਤ ਸਿੰਘ ਹਾਂ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਗਿਆ ਰੇਸ਼ੀ ਹਾਂਜੀ ਪਿੰਡ ਦਾ ਰਪੰਜੀ ਲਾਪ੍ਰੀਤ ਇਹ ਹੁਣ ਕੀ ਤੁੰਦੂ ਆਇਆ ਇਨਸਾਫ ਮੇਰਾ ਚਾਹੁੰਦੇ ਆ ਹਾਂਜੀ ਕਿਹੜੇ ਪਿੰਡ ਦੇ ਸਰਪੰਚ ਕੱਢਿਆ ਜੀ ਹਾਂਜੀ ਇੱਥੇ ਦੱਸਦੇ ਤੁਹਾਨੂੰ ਕੋਈ ਪਤਾ ਲੱਗਾ ਕਿਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜੀ ਗੋਲੀ ਇਦਾਂ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਿੰਡੋਂ ਹੀ ਪਤਾ ਲੱਗਾ ਤੇ ਭੱਜੇ ਆਏ ਤੁਹਾਡੇ ਅੰਦਰੋਂ ਕੱਢ ਕੇ ਲੈ ਗਏ ਨੇ

ਅੱਜ ਮਨ ਲਿਕੇ ਕੱਲ ਅੱਜ ਤੋਂ ਇਸ ਟਾਈਮ ਮਨ ਲਿਕੇ ਸਾਨੂੰ ਥੋੜਾ ਆਪਾਂ ਇੱਥੇ ਧਿਆਨ ਰੱਖਿਆ ਸੀ ਇਹਨਾਂ ਦਾ ਦੋ ਤਿੰਨ ਦਿਨ ਤੋਂ ਆਪਾਂ ਇਹਨਾਂ ਦੀ ਮਲਕੀ ਤਿਆਰੀ ਕਰਦੇ ਹੀ ਦੇਖਦੇ ਹੀ ਕਿ ਮਨ ਲਿਕੇ ਕਿੱਥੇ ਖੜਦੇ ਇਹਨੂੰ ਕਿੱਥੇ ਨਹੀਂ ਖੜਦੇ ਤੇ ਅੱਜ ਵੀ ਆਪਾਂ ਰੋਟੀ ਲੈ ਕੇ ਮੈਂ ਤੇ ਮੇਰੀ ਮੰਮੀ ਤੇ ਸਾਨੂੰ ਸਾਡੇ ਸਾਹਮਣੇ ਇੱਥੋਂ ਲੈ ਕੇ ਗਏ ਆ ਹਾਂਜੀ ਤੇ ਹਣ ਆਪਾਂ ਪੁੱਛਦੇ ਵੀ ਰਹੇ ਆ ਕਿੱਥੇ ਖੜਨਾ ਕਿੱਥੇ ਨਹੀਂ ਪਰ ਸਾਨੂੰ ਇੱਧਰ ਤਾਂ ਕੁਝ ਵੀ ਨਹੀਂ ਦੱਸਿਆ ਹੈਗਾ ਇਹਨਾਂ ਨੇ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਜਿੰਨੇ ਮੁਲਾਜ਼ਮ ਸਾਰੇ ਦਰਵਾਜ਼ਾ ਢੋਲਿਆ ਆਪਾਂ ਪੁੱਛਦੇ ਰਹੇ ਆ ਇਹਨਾਂ ਨੂੰ ਕਿੱਥੇ ਖੜਨਾ ਕਿੱਥੇ ਖੜਨਾ ਇਹਨਾਂ ਹਨ ਕੀ ਹੁਣ ਕੀ ਕਿਨ ਦੱਸਿਆ ਕਿ ਕੋਈ ਗੱਲ ਹੋਈ ਹੈ ਆਪਾਂ ਨੇ ਮੈਨੂੰ ਕਹੀ ਥੋੜੀ ਸ਼ੋਅ ਮਿਲੀ ਸੀ ਕਿ ਮਤਲਬ ਕਿ ਨਰਾਇਣ ਨੂੰ ਕਾਊਂਟਰ ਕਰ ਦੇਣਾ ਆ ਹਾਂਜੀ ਆਪਾਂ ਤੁਰਨ ਦੇ ਇੱਥੇ ਹੀ ਬੈਠੇ ਹੋਏ ਸੀ ਤੇ ਆਪਾਂ ਸਾਰੇ ਫੈਮਿਲੀ ਨੂੰ ਹੀ ਆਪਾਂ ਜਿੰਨੇ ਮੇਰੇ ਪਿੰਡ ਵਾਲੇ ਆਪਾਂ ਸਾਰੇ ਇੱਥੇ ਹੀ ਆ ਕੇ ਖੜ ਗਏ ਸੀ ਤੇ ਆਪਾਂ ਉੱਥੇ ਜਾ ਕੇ ਦੇਖਿਆ ਤੇ ਜਿੰਨੇ ਵੀ ਮੁਲਾਜ਼ਮ ਹੀ ਸਾਡੇ ਲਾਗੋ ਦੀ ਨੰਗੇ ਸਿਰਫ ਐਂਬੂਲੈਂਸ ਨਹੀਂ ਆਈ ਸਾਡੇ ਮਗਰ ਬਾਕੀ ਸਾਰੇ ਆਪਾਂ ਆਪਣੀ ਅੱਖੀ ਕੰਨੀ ਦੇਖੇ ਮੁਲਾਜ਼ਮੇ ਵੀ ਸਾਰੇ ਦੇਖਿਆ ਇਸਿਫਾ ਚ ਵੀ ਯੂਨੀਫਾਰਮ ਚ ਵੀ ਸਾਰੀਆਂ ਗੱਟੀਆਂ ਸਾਡੇ ਲਾਗੋ ਦੀ ਨੰਗੀ ਹੋਈਆਂ ਆ। ਤੇ ਸਿਰਫ ਮਿਲੋ ਪਤਨਾਂ ਤੋਂ ਫੜਿਆ ਤੁਸੀਂ ਨਾਲ ਕੀ ਹਾਂਜੀ ਬਿਲਕੁਲ ਆਪਾਂ ਦੋਨੋਂ ਹੀ ਸਿਰਫ ਪਟਨਾ ਸਾਹਿਬ ਤੋਂ ਪਸੇ ਸਹੀ ਸਲਾਮਤ ਆਏ ਆ। ਹਾਂਜੀ ਇੱਥੇ ਵੀ ਆ ਮਨ ਲਗੀ ਸਹੀ ਸਲਾਮਤ ਆਏ ਆ। ਮੈਂ ਇਹ ਬੋਲ ਦੇਣਾ ਚਾਹੁੰਦੀ ਆ ਕਿ ਜਿੱਦਾਂ ਮੈਂ ਸਹੀ ਸਲਾਮਤ ਇੱਥੇ ਪਹਚਾਇਆ ਨਾ ਸੁਖਰਾਜ ਮੈਨੂੰ ਸੇਮ ਉਹੀ ਚੀਜ਼ ਚਾਹੀਦੀ ਆ। ਸਹੀ ਸਲਾਮਤ ਮੈਨੂੰ ਪਹਚਾਉਣਾ ਚਾਹੀਦਾ ਆ। ਜਿੱਦਾਂ ਦੇ ਮੈਂ ਇੱਥੇ ਗਿਫਤਾਰ ਕਰਵਾ ਕੇ ਗਈ ਹਾਂ ਸਮਝ ਲਓ। ਹੁਣ ਮੰਗ ਕੀ ਆ ਤੁਹਾਡੀ ਬੋਲ ਮੰਗੇ ਹੀ ਆ ਕਿ ਮਨ ਲਗੀ ਜੋ ਵੀ ਮਦਲ ਇਹਨਾਂ ਨੇ ਤਿੰਨ ਚਾਰ ਦਿਨ ਮੈਨੇ ਕਿ ਇੱਥੇ ਰੱਖਿਆ ਆ ਮਲਪੇਸ਼ ਹੋ ਕੇ ਆਇਆ ਜੱਜ ਨੇ ਵੀ ਬੋਲਿਆ ਸੀ ਕਿ ਜਿੱਦਾਂ ਦਾ ਮਲੇ ਬੰਦਾ ਦੇਣਾ ਉਹਦੀ ਉਹਦਾ ਤੇ ਬੰਦਾ ਵੀ ਮੈਨੂੰ ਵਾਪਸ ਚਾਹੀਦਾ ਆ ਪਰ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦੀ ਆ ਕਿ ਇਹਨਾਂ ਨੇ ਅਫਸਰ ਦੇ ਬਾਰੇ ਇਹਨਾਂ ਨੇ ਕਿਉਂ ਕੀਤਾ ਹੈ ਕੱਲ ਤੋਂ ਉਹਨਾਂ ਨੇ ਅਦਾਲਤ ਵਿੱਚ ਵੀ ਪੇਸ਼ ਹੋ ਜਾਣਾ ਹੈ ਕੱਲ ਦਾ ਦਿਨ ਸਿਰਫ ਹੈ ਇਹ ਤੇ ਤੋਂ ਉਹਨਾਂ ਨੇ ਚਲੇ ਜਾਣਾ ਹੀ ਤੇ ਇਹ ਹੀ ਮੈਂ ਪੁੱਛਣਾ ਚਾਹੁੰਦੀ ਨੇ ਕਿ ਇਹਨਾਂ ਨੇ ਇਦਾਂ ਕਿਉਂ ਕੀਤਾ ਸਾਡੇ ਨਾਲ ਇਹਨਾਂ ਨੇ ਧੋਖਾ ਕਿਉਂ ਕੀਤਾ ਆ ਹਾਂਜੀ ਬਾਕੀ ਇਹ ਨਹੀਂ ਗੱਲ ਤੇ ਮੇਨਹੀਂ ਹੋਈ ਵੀ ਨਹੀਂ ਜੇ ਕੋਈ ਸੋਚੇ ਕਿ ਬਹੁਤ ਵੱਡੀ ਗੱਲ ਗੱਲ ਹੋ ਗਈ ਆ ਬਾਕੀ ਇਹ ਆ ਕਿ ਬਾਕੀ ਮੰਮੀ ਹੁੰਦੀ ਜੋ ਵੀ ਗੱਲ ਦੱਸਣੇ ਮੰਮੀ ਹੁੰਦੀ ਦੱਸਣਗੇ ਜੋ ਇਹਨਾਂ ਦੇ ਪਿੰਡ ਦੇ ਵਿੱਚ ਹੋਣ ਡਿਆ ਜੇ ਇਹਦੇ ਵਿੱਚ ਜੀ 100 ਖਰਾਕ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ ਵਾਸੀ ਪਿੰਡ ਪੱਡਾ ਉਹ ਐਫ ਆਈ ਆਰ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸਾ ਉਹਨਾਂ ਨੇ ਟ੍ਰਾਂਨਜ਼ਿਟਰ ਰਿਮਾਂਡ ਲਿਆ ਸੀਗਾ ਤੇ کورٹ ਵਿੱਚ ਪੇਸ਼ ਕਰਾ ਕੇ ਮਾਨਜੋਗਰ ਅਦਾਲਤ શ્રી ਰਵੀਪਾਲ ਦੀ ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰੀਸੀਵਡ ਅ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਈਲੀਸ ਕਾਕਾ ਸੁਖਰਾਜ ਕਾਕਾ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਆ ਨੈਚੁਰਲ ਜੀ ਉੱਥੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀਰ ਸਾਹਿਬ ਇਹ ਗੱਲ ਹੈਗੀ ਆ ਤੇ ਮੈਂ ਆ ਬਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰोसीडिंग अटੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉੱਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਪਿੰਡ ਦੇ ਲਾਗੇ ਦੇਖਿਆ ਕਿ ਐਸ ਐਚਓ ਖੜੇ ਆ ਸਤਪਾਲ ਸਿੰਘ ਨਾਲ ਉਹਨਾਂ ਦੇ 40 50 ਦੇ ਕਰੀਬ ਮੁਲਾਜ਼ਮ ਹੋਣੇ ਆ ਉਹ ਖੜੇ ਆ ਉਹ ਹੋਰ ਵੀ ਪੁਲਿਸ ਅਫੀਸਰਸ ਖੜੇ ਨੇ ਉਹਨਾਂ ਦੇ ਕੋਲ ਮੈਂ ਜਾ ਕੇ ਦੇਖਿਆ ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸੇ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਤੇ ਡੇਰਾ ਬਣਾ ਲਿਆ ਮੈਂ ਕਿਹਾ ਠੀਕ ਹੈ ਜੀ ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਨੇ ਇੰਕਾਊਂਟਰ ਕਰ ਦਿੱਤਾ ਪੌਸਿਬਿਲਟੀਜ਼ ਏਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਟੇ ਕੋਈ ਨੁਕਸਾਨ ਕਰਤਾ ਹੋਵੇ ਪੌਸਿਬਿਲਟੀਜ਼ ਏਰ ਕਿ ਉਹਨੂੰ ਮਾਰ ਦਿੱਤਾ ਹੋਵੇ ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ ਕਿੱਥੇ ਆ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ ਉਹ ਕਹਿੰਦੇ ਜੀ ਤੁਸੀਂ ਡੇਰੇਬਾ ਬਨਾਨਕ ਪੁਲਿਸ ਸਟੇਸ਼ਨ ਚਲੇ ਜਾਓ ਇੱਥੇ ਮੈਂ ਆਇਆ ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਫੀਲ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਯੂਰ ਕਲੈਂਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ਦੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੈਪਟ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ ਵੈਲ ਬਿਫੋਰ ਕ੍ਰੀਏਟਿੰਗ दैट ਪਾਰਟਿਕੂਲਰ ਸਟੋਰੀ ਵੀ ਆਲਰੇਡੀ ਹੈਵ ਇਨਫਾਰਮਡ ਟੂ ਦੀ ਆਨਰੇਬਲ ਹਾਈ ਕੋਰਟ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੂੰ ਇਨਫਾਰਮ ਕਰਤਾ ਵੀ ਇਸ ਤਰ੍ਹਾਂ ਕਰਦੇ ਨੇ ਹੋਰ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ 40 50 ਮੁਲਾਜ਼ਮ ਖੜੇ ਹੋਣ ਤੇ ਇੱਕ ਦ ਤੇ ਗੋਲੀ ਲੱਤ ਜੀ ਵੱਜੇ ਉਹਦੇ ਤੇ ਹੋਰ 40 50 ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ ਜਿਨ੍ਹਾਂ ਦੀ ਰਨਿੰਗ ਵੀ ਬਾਕਿਆਂ ਨਾਲੋਂ ਜ਼ਿਆਦਾ ਦੌੜ ਵੀ ਜ਼ਿਆਦਾ ਵਾ ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਆ ਦੇਟ ਥੇ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫ্রম ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ 에ਰਿੰਗ ਆਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮਡੀਜ਼ ਆਪਾਂ ਰੈਮਡੀਜ਼ ਅਵੇਲ ਕਰਾਂਗੇ ਔਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਅ ਐਵੀਡੈਂਸ ਮੈਂ ਉੱਥੇ ਮੌਕੇ ਦੀ ਵੀ ਵੀ ਮੈਂ ਤੇ ਆ ਕੇ ਵੀਡੀਓਗ੍ਰਾਫੀ ਕੀਤੀ ਐ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਿਆਂ ਨੇ ਇਹਨਾਂ ਦੱਸਿਆ ਤੁਹਾਨੂੰ ਮੰਨਿਆ ਕਿ ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਕਿ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਹਨਾਂ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ ਇਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤ ਗੋਲ ਵਿੱਚ ਮੈਂ ਫ਼ਰੋਂ ਮਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹ ਹੀ ਹੁੰਦੀ ਹੈ ਜੀ ਇਸ ਤਰ੍ਹਾਂ ਇੱਧਰ ਨੂੰ ਜਾ ਰਹੇ ਸੀ ਉੱਥੇ ਕਰਕੇ ਅਸੀਂ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱਥੇ ਜਾ ਕੇ ਗੋਲੀ ਮਾਰ ਦਿੱਤੀ ਤੇ ਵੇਖੋ ਅੱਜ ਤੱਕ ਮੈਂ ਮੇਰੇ ਕੋ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਹੀ ਹੋਈ ਇਹ ਚ ਵੀ ਇਦਾਂ ਹੀ ਹੋਊਗਾ ਕਿਸ ਕੇਸ ਤੇ ਰਿਮਾਂਡ ਤੇ ਲਿਆਂਦਾ ਇਹਨੂੰ 81 ਨੰਬਰ ਐਫ ਆਈ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਉਹ ਵੀ ਨਸ ਕਿਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਐਸ ਪਰ ਲਾ ਚਲੋ ਠੀਕ ਹੈ ਜੋ ਜੱਜ ਸਾਹਿਬ ਨੇ ਰਿਮਾਂਡ ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਆ ਜਾਂ ਨਿਰਦੋਸ਼ ਆ ਆਪਾਂ ਵੀਂਗੇ ਐਸ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਚਾਹੇ ਉਹ ਗਲਤ ਹੈ ਚਾਹੇ ਉਹ ਸਹੀ ਹੈ ਆਪਾਂ ਨੂੰ ਰਿਪਰੈਜ਼ੈਂਟ ਨਹੀਂ ਦੇਖੋ ਇਸ ਤਰ੍ਹਾਂ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਾਇਏ ਸੀਗੇ ਐਸ ਮਾਈ ਕਲਾਇੰਟ ਇਨਫਾਰਮਡ ਮੀ ਕਿ ਪਟਨਾ ਸਾਹਿਬ ਤੋਂ ਫੜ ਕੇ ਲਾਇਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟ੍ਰਾਂਨਜ਼ਿਟਰ ਰਿਮਾਂਡ ਸੀਗਾ ਉਸ ਤੋਂ ਬਾਅਦ 4 ਦਿਨ ਦਾ ਰਿਮਾਂਡ ਸੀ ਉਹ ਵੀ ਗੱਲ ਅੱਗੇ ਅੱਗੇ ਦੱਸਣ ਦੀ ਲੋੜ ਨਹੀਂ ਕਿ ਫੇਕ ਹੈ ਉਹ ਬਿਲਕੁਲ ਫੇਕ ਇਨਕਾਊਂਟਰ ਹੈ ਜੀ డు ਯੂ ਬਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40 50 ਮਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਆ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇਖੋ ਇੱਧਰ ਦੇਖੋ ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖੜੀ ਆ ਅੱਜ ਕਿਉਂ ਖੜੀ ਆ ਸਮ ਸਪੈਸ਼ਲ ਸਮ ਸਰਕਮਸਟੈਂਸਸ ਆਰ ਥੇਰ ਥੀਜ਼ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇੱਦਾਂ ਕੁਝ ਨਾ ਕੁਝ ਕਾਰਵਾਈ ਪਹਿਲਾਂ ਤੁਸੀਂ ਗਣੀ ਮਿੱਥੀ ਹੈਗੀ ਆ ਉਨ ਉਹਨਾਂ ਨੈਕਸਟ ਕੀ ਟੂ ਦੀ ਨੈਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿ ਵਿਲ ਮੂਵ ਟੂ ਦੀ ਆਨਰੇਬਲ ਪੰਜਾਬ ਐਂਡ ਰਿਆਣਾ ਹਾਈ ਕੋਰਟ ਚੰਡੀਗੜ੍ਹ ਪੰਜ ਤੋਂ 5:30 ਵਜੇ ਨਾਲ ਮੈਨੂੰ ਇਨਟੀਮੇਸ਼ਨ ਮਿਲੀ ਸੀਗੀ ਬੇ ਇਸ ਤਰ੍ਹਾਂ ਕਰਨ ਲੱਗੇ ਆ ਉਹ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਈਮੇਲ ਥਰੂ ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ ਬਾਏ ਟੂਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਠੀਕ ਐਂਡ ਐਸ ਪਰ ਲਾ ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟਐਵਰ ਐਵਿਡੈਂਸ ਵੀ ਹੈਵ ਕਲੈਕਟਡ रिजल्ट्स एंड जो भी कैलकुलेट ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀ विल डू आवर बेस्ट ਕਿ ਉਹ ਹੀ ਸ਼ੁੱਡ ਬੀ ਬਿਹਾਈਂਡ ਦੀ ਬਾਸ ਲਿਖਿਆ ਹੋਇਆ ਇੱਥੇ ਕਿਸੇ ਦਾ ਵੀ ਹਾਂ ਠੀਕ ਹੈ ਜੀ ਕੇਸ ਹੈਗਾ ਸੁਖਰਾਜ ਸਿੰਘ ਨਾਮ ਦਾ ਠੀਕ ਹੈ ਜੀ ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ ਪੇਸ਼ੈਂਟ ਆਇਆ ਹੈਗਾ ਸੁਖਰਾਜ ਸਿੰਘ ਨਾਮ ਦਾ son of ਹਲਕਾਰ ਸਿੰਘ ਹਾਂ ਇੰਜਰੀ ਹੈਗੀ ਹੈ ਦੇ ਸਰ ਮੈਡੀਕਲ ਵਾਰਡ ਚ ਕਿਹੜੇ ਰੂਮ ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਹਾਂ ਸਰ ਆ ਜੋ 에어 ਕਾਰਟ ਦੇ ਵਿੱਚ ਉਹ ਹਾਂ ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ ਚ ਥੋੜੀ ਜੀ ਸੱਟ ਹੈਗੀ ਆ ਮਤਲਬ अबाउट 2.5 ਸੈਂਟੀਮੀਟਰ ਤੱਕ ਹੈਗੀ ਸੱਟ 2.5 ਛੱਡ ਗਏ ਪਹਿਲਾਂ ਮੈਂ ਉਦੋਂ ਮੈਡੀਕਲ ਵਾਰਡ ਚ ਗਿਆ ਸੀਗਾ ਪਰ ਉਹਨਾਂ ਦੇ ਹਜੇ ਨਾਮ ਇੱਥੇ ਐਂਟਰ ਨਹੀਂ ਹੋਏ ਹੈਗੇ ਮੁਲਾਜ਼ਮ ਆਏ ਸਾਂ ਹਾਂਜੀ ਇਕ੍ਰਮ ਖਦਮਾ ਨੰਬਰ 81 ਅਰਜ ਹੈ ਸਾਡੇ ਸਾਣੇ ਵਿੱਚ ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਅਸੀਂ ਪਡੇ ਦਾ ਜਿਹੜਾ ਉਹਦੇ ਖਿਲਾਫ ਮੁਕਦਮਾ ਦਾ ਜੀ ਤੇ ਐਸੇ ਕਲਾਸ਼ ਚੰਦਰ ਪਿਸਤਲ ਦੀ ਰਿਕਵਰੀ ਕਰਨ ਵਾਸਤੇ ਵੱਡੇ ਵਾਲੀ ਨਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸਖਰਾ ਇੱਕ ਆਖੀ ਨੇ ਗੱਡੀ ਦਾ ਸਾਲ ਮਾਰਤੀ ਜਿਹਦਾ ਕਰਕੇ ਇਹਨੂੰ ਛੱਟ ਲੱਗ ਗਈ ਆ ਤੇ ਐਸੇ ਕਲਾਸ ਚੋਂ ਦਾ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਆਪਣੇ ਹਸਪਤਾਲੇ ਨੂੰ ਦਾਖਲ ਕਰਵਾਤਾ ਨੇ ਐ ਐਡਵੋਕੇਟ ਆਏ ਸੀ ਉਹਨਾਂ ਲੋਕ ਕੋਈ ਸੀ ਪੀਜੋ ਉਹ ਕੇਂਦਰੀ ਅਕੇ ਉਹਨਾਂ ਨੇ ਦੋਸ਼ ਲਾਇਆ ਕਿ ਜੋ ਕਹਿੰਦੇ ਕਿ ਇਹ ਜਿਹੜਾ ਪੁਲਤਨ ਮੁਕਾਬਲਾ ਗੋਲੀ ਕੋਈ ਮਾਰੀ ਨਹੀਂ ਕੋਈ ਗੋਲੀ ਨਹੀਂ ਮਾਰੀ ਕੋਲੀ ਨੂੰ ਵਾਰੀ ਸਾਟ ਕਿਥੇ ਲੱਗੀ ਹੈ 60 ਲਾਤ ਲੱਗੀ ਲਾਤ ਲੱਗੀ ਤੇ ਹੁਣ ਕੈਸਰੇ ਦੋਸ਼ੀ ਕਿਥੇ ਦਸੀ ਵਾਲੇ ਹਸਤਾ ਹਸਤਾ ਲੈ ਮੁਕਦਮਾ ਜਿਹੜੇ ਮੁਕਦਮੇ ਚ ਲਿਆਂਦਾ ਉਹ ਕਿਹੜਾ ਮੁਕਦਮਾ ਸੀ ਉਹ 81 ਨੰਬਰ ਮੁਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਸਮਾਂ ਚ ਵੱਖਰਾ ਮੁਕਦਮਾ ਇੱਥੇ ਦਰਜ ਕਰ ਲਗੇ ਕਰ ਲਏ ਇਹਦੇ ਖਿਲਾਫ ਤਿੰਨ ਮੁਕਦਮੇ ਸਾਡੇ ਥਾਣੇ ਚ ਹੁਣ ਦਰਜ ਹੋ ਜਿਨ੍ਹਾਂ ਦੇ ਵਿੱਚ ਇਹਦੀ ਗੈਰਜ਼ਾਰੀ ਪੈਣੀ ਆ ਤੇ ਇਸ ਤੋਂ ਪਹਿਲਾਂ ਸੱਤ ਅੱਠ ਮੁਕਦਮੇ ਪਹਿਲਾਂ ਦਰਜ ਤੇ ਇਹਦੇ ਵਿੱਚ ਨੌ ਬੰਦੀਆਂ ਟੋਟਲ ਉਹਨਾਂ ਚ ਇੱਕ ਇਹੀ ਗਰਸਾਰਵਾ ਤੇ ਬਾਕੀ ਦੇ ਕਰ ਰੇ ਗੁਰਸ ਸਿੰਘ ਕਾਕੇ ਦੀ ਮਾਤਰ ਨਹੀਂ ਕੀਤਾ ਰੈਸਟ ਕਰ ਲਾਣਾ ਜੀ ਅੱਜ ਕਰਾਂਗੇ ਰੈਸਟ ਉਹਦੀ ਗ੍ਰਫਤਾਰੀ ਪਾਈ ਸੀ ਕਿਸ ਜੀ ਕਿਸੇ ਕਿਸੇ ਹਾਂ ਜੀ ਇਹ ਜਹਾਨ ਨਾਮ ਜਦੋ ਠੀਕ ਕਰਮੈਂਕੀ ਥੈਂਕ ਯੂ ਯਾਨੀ